ਸਤਿਗੁਰੂ ਜੀ ਦੇ ਸਤਿਕਾਰਯੋਗ ਮਾਤਾ ਜੀ, ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਇਹਨਾਂ ਨੂੰ 10 ਪੋਹ ਵਾਲੇ ਦਿਨ ਅੰਮ੍ਰਿਤ ਵੇਲੇ ਸਵੇਰੇ ਗੰਗੂ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ, ਮੋਰਿੰਡੇ ਪਹੁੰਚਾਇਆ ਗਿਆ। ਇੱਧਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਥਾਣੇ ਦੇ ਵਿੱਚ ਕੈਦ ਕਰ ਦਿੱਤਾ ਗਿਆ। ਦੂਸਰੇ ਪਾਸੇ ਵਜੀਦੇ ਨੂੰ, ਸਰਹੰਦ ਦੇ ਸੂਬੇਦਾਰ ਨੂੰ, ਵਜ਼ੀਰ ਖਾਨ ਨੂੰ ਖਬਰ ਦੇ ਦਿੱਤੀ ਗਈ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਾਤਾ ਜੀ ਤੇ ਛੋਟੇ ਬੱਚੇ, ਛੋਟੇ ਸਾਹਿਬਜ਼ਾਦੇ ਗ੍ਰਿਫਤਾਰ ਕਰ ਲਏ ਗਏ ਨੇ। ਚਮਕੌਰ ਦੀ ਜੰਗ ਤੋਂ ਕਰਾਰੀ ਹਾਰ ਖਾ ਕੇ ਆਇਆ ਸੂਬੇਦਾਰ ਵਜ਼ੀਰ ਖਾਨ ਅੱਕਿਆ ਹੋਇਆ ਸੀ। ਇਹਨੂੰ ਇਹ ਸੀ ਕਿ ਚਲੋ ਜੇ ਗੁਰੂ ਨਹੀਂ, ਉਹਦੇ ਵੱਡੇ ਪੁੱਤਰ ਨਹੀਂ, ਤੇ ਚਲੋ ਕੋਈ ਪਰਿਵਾਰ ਤੇ ਹੱਥ ਆਇਆ, ਪਰਿਵਾਰ ਦੇ ਪਿੱਛੇ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਆਪ ਆਉਣਗੇ। ਇਹਨੇ ਉਦੋਂ ਹੀ ਹੁਕਮ ਦੇ ਦਿੱਤਾ ਸੀ ਕਿ ਦਿਨ ਚੜ੍ਹਦਿਆਂ ਲੋਅ ਲੱਗਣ ਤੋਂ ਪਹਿਲਾਂ ਪਹਿਲਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਾਤਾ ਤੇ ਉਹਦੇ ਸਾਹਿਬਜ਼ਾਦੇ ਸਰਹੰਦ ਪਹੁੰਚਾਏ ਜਾਣ। 10 ਪੋਹ ਦੀ ਰਾਤ ਬੀਤੀ, 11 ਪੋਹ ਅੰਮ੍ਰਿਤ ਵੇਲੇ ਹੀ ਅੱਜ ਜਿਹੜਾ ਦਿਨ ਚੜ੍ਹਿਆ, ਸਵੇਰੇ ਹੀ ਸਰਹੰਦ ਤੋਂ ਫੌਜਾਂ ਸਿਪਾਹੀ ਜਿਹੜੇ ਸੀ ਮੋਰਿੰਡੇ ਪਹੁੰਚ ਗਏ। ਸਤਿਕਾਰਯੋਗ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਥਾਣੇ ਚੋਂ ਬਾਹਰ ਕੱਢਿਆ ਜਾਂਦਾ ਹੈ। ਇਤਿਹਾਸਕਾਰ ਲਿਖਦੇ ਨੇ, ਸਾਹਿਬਜ਼ਾਦਿਆਂ ਦੇ ਹੱਥਾਂ ਨੂੰ ਹੱਥ ਘੜੀਆਂ ਰੱਸੀਆਂ ਨਾਲ ਬੰਨ੍ਹ ਦਿੱਤਾ ਗਿਆ, ਪੈਰਾਂ ਨੂੰ ਬੰਨ੍ਹ ਦਿੱਤਾ ਗਿਆ, ਕਿਤੇ ਭੱਜ ਨਾ ਜਾਣ। ਮਾਤਾ ਜੀ ਨੂੰ ਵੀ ਇਸੇ ਤਰ੍ਹਾਂ ਹੱਥਾਂ ਵਿੱਚ ਹੱਥ ਘੜੀਆਂ, ਪੈਰਾਂ ਵਿੱਚ ਬੇੜੀਆਂ, ਗੱਡਿਆਂ ਤੇ ਬਿਠਾਇਆ ਗਿਆ। ਮੋਰਿੰਡਿਓਂ ਤੁਰੇ ਨੇ। ਰਸਤੇ ਵਿੱਚ ਇੱਕ ਨਗਾਵਾਂ ਪਿੰਡ ਆਉਂਦਾ ਹੈ, ਉੱਥੇ ਕੁਝ ਸਮਾਂ ਰੁਕੇ। ਉੱਥੋਂ ਅੱਗੇ ਸਰਹੰਦ ਪਹੁੰਚੇ। ਸਰਹੰਦ ਜਾਨੀ ਖਾਨ ਮਾਨੀ ਖਾਨ ਨਾਲ ਆਏ ਨੇ। ਨਗਾਵੇਂ ਦਾ ਇੱਕ ਫੌਜਦਾਰ ਨਾਲ ਆਇਆ। ਸਰਹੰਦ ਦੇ ਜਿਹੜਾ ਕੋਤਵਾਲ ਸੀ, ਉਹਨਾਂ ਸਾਰਿਆਂ ਨੇ ਜਦੋਂ ਇਹਨਾਂ ਨੂੰ ਵੇਖਿਆ, ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ, ਉਹ ਆਪਣੇ ਆਪ ਵਿੱਚ ਬੜੇ ਖੁਸ਼ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਰਿਵਾਰ ਅਸੀਂ ਗ੍ਰਿਫਤਾਰ ਕੀਤਾ ਹੈ।
ਸਰਹੰਦ ਇਤਿਹਾਸਕਾਰਾਂ ਨੇ ਲਿਖਿਆ ਕਿ ਪਿੱਪਲ ਦਾ ਦਰਖਤ ਸੀ, ਜਿਸ ਦੇ ਥੱਲੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਬਿਠਾਇਆ ਗਿਆ। ਬਹੁਤ ਭੀੜ ਇਕੱਠੀ ਹੋ ਚੁੱਕੀ ਸੀ, ਬੜੇ ਲੋਕ, ਲੋਕਾਂ ਦੇ ਵਾਸਤੇ ਇਹ ਤਮਾਸ਼ਾ ਸੀ। ਲੋਕਾਂ ਦੇ ਵਾਸਤੇ ਕੁਝ ਸੀ ਸਰਹੰਦ ਵਿੱਚ ਜਿਹੜੇ ਹਮਦਰਦੀ ਰੱਖਦੇ ਸੀ। ਅੱਗੇ ਜਾ ਕੇ ਇੱਕ ਨੂਰੇ ਮਾਹੀ ਦਾ ਜ਼ਿਕਰ ਆਉਂਦਾ ਹੈ, ਉਹਦੀ ਭੈਣ ਸਰਹੰਦ ਵਿਆਹੀ ਹੋਈ ਸੀ ਤੇ ਇੱਦਾਂ ਦੀਆਂ ਰੂਹਾਂ ਸੀ ਜਿਹੜੇ ਗੁਰੂ ਸਾਹਿਬਾਨ ਨੂੰ ਬਹੁਤ ਪਿਆਰ ਕਰਦੇ ਸੀ, ਗੁਰੂ ਸਾਹਿਬ ਜੀ ਦੇ ਪਰਿਵਾਰ ਨੂੰ ਪਿਆਰ ਕਰਦੇ ਸੀ, ਪਰ ਉਸ ਵਕਤ ਉਹਨਾਂ ਦੀ ਵਾਹ ਕੋਈ ਨਹੀਂ ਸੀ, ਉਹਨਾਂ ਦੀ ਜਿਹੜੀ ਕੋਈ ਕਿਸੇ ਤਰ੍ਹਾਂ ਦੀ ਸਿਫਾਰਸ਼ ਨਹੀਂ ਸੀ ਚੱਲ ਸਕਦੀ, ਕੋਈ ਉਹਨਾਂ ਦਾ ਯਤਨ ਕੋਸ਼ਿਸ਼ ਕੰਮ ਆਉਣ ਵਾਲੀ ਨਹੀਂ ਸੀ। ਪਿੱਪਲ ਦੇ ਥੱਲੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਬਿਠਾਇਆ ਜਾਂਦਾ ਹੈ। ਲੋਕਾਂ ਦੀ ਭੀੜ ਇਕੱਠੀ ਹੋਈ, ਪੁੱਛਦੇ ਨੇ ਬੱਚਿਆਂ ਨੂੰ, ਤੁਸੀਂ ਕੌਣ ਹੋ? ਤੇ ਸਾਹਿਬਜ਼ਾਦੇ ਗੱਜ ਕੇ ਜਵਾਬ ਦਿੰਦੇ ਸੀ, ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੁੱਤਰ ਹਾਂ ਤੇ ਇਹ ਸਾਡੇ ਦਾਦੀ ਮਾਤਾ ਜੀ ਨੇ। ਭੀੜ ਦੇ ਵਿੱਚ ਇੱਕ ਬੰਦਾ ਤੁਰਿਆ ਆਉਂਦਾ ਹੈ। ਦਾਦੀ ਮਾਂ ਮਾਤਾ ਗੁਜਰੀ ਜੀ ਨੇ ਜਦੋਂ ਉਹਦੇ ਚਿਹਰੇ ਵੱਲ ਤੱਕਿਆ, ਕੁਝ ਅਪਣੱਤ ਜਿਹੀ ਮਹਿਸੂਸ ਹੋਈ, ਸ਼ਾਇਦ ਇਹ ਸਾਡਾ ਆਪਣਾ ਹੋਵੇਗਾ, ਕਿਉਂਕਿ ਉਹਦੀ ਰੂਪ ਰੇਖਾ ਹਿੰਦੂਆਂ ਵਾਲੀ ਹੈ, ਮੱਥੇ ਤੇ ਤਿਲਕ ਲਾਇਆ ਹੋਇਆ ਹੈ, ਲਿਬਾਸ ਹਿੰਦੂਆਂ ਵਾਲਾ, ਸਿਰ ਤੇ ਜਿਹੜੀ ਛੋਟੀ ਜਿਹੀ ਪਗੜੀ ਜਿਹੀ ਉਹਨੇ ਹਿੰਦੂਆਂ ਵਾਂਗ ਰੱਖੀ ਹੋਈ ਸੀ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਦਿਲਾਸਾ ਦਿੰਦੇ ਨੇ, ਇਹ ਸਾਡਾ ਸਕਾ ਹੈ ਤੇ ਇਹ ਸਾਨੂੰ ਛੁਡਾ ਲਏਗਾ ਤੇ ਅਸੀਂ ਤੁਹਾਡੇ ਪਿਤਾ ਜੀ ਦੇ ਕੋਲ ਜਾਵਾਂਗੇ। ਉਹ ਜਿਹੜਾ ਇਨਸਾਨ ਆਇਆ, ਉਹਦਾ ਨਾਮ ਹੈ ਸੁੱਚਾ ਨੰਦ। ਉਹਨੇ ਮਦਦ ਤੇ ਕੀ ਕਰਨੀ ਸੀ, ਦਿਲਾਸਾ ਤੇ ਕੀ ਦੇਣਾ ਸੀ, ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਹੌਸਲਾ ਤੇ ਕੀ ਦੇਣਾ ਸੀ, ਉਲਟਾ ਗੁੱਸੇ ਵਿੱਚ ਭਰਿਆ ਹੋਇਆ ਸਾਹਿਬਜ਼ਾਦਿਆਂ ਨੂੰ ਡਰਾਉਣ ਤੇ ਧਮਕਾਉਣ ਲੱਗ ਪਿਆ। ਮਾਤਾ ਜੀ ਨੂੰ ਕਈ ਤਰ੍ਹਾਂ ਦੇ ਉਹਨੇ ਅਪਸ਼ਬਦ ਕਹੇ, ਕਹਿਣ ਲੱਗਿਆ, ਇਸਲਾਮ ਕਬੂਲ ਕਰੋਗੇ ਤੁਹਾਡੀ ਜਾਨ ਬਚ ਸਕਦੀ ਹੈ। ਸਿਪਾਹੀਆਂ ਨੂੰ ਕਹਿੰਦਾ, ਇਹ ਜਿਹੜੀ ਮਾਤਾ ਹੈ ਇਹਨੂੰ ਠੰਡੇ ਬੁਰਜ ਵਿੱਚ ਭੇਜ ਦਿਓ। ਵਜ਼ੀਰ ਖਾਨ ਦਾ ਹੁਕਮ ਹੈ ਕਿ ਇਹਨਾਂ ਦੀ ਜਿਹੜੀ ਮਾਤਾ ਹੈ ਇਹਨੂੰ ਠੰਡੇ ਬੁਰਜ ਵਿੱਚ ਭੇਜ ਦਿਓ ਤੇ ਬੱਚਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਜਾਏ। 11 ਪੋਹ ਦਿਨ ਆ ਜਿਹੜਾ ਅੱਜ ਦਾ ਦਿਨ ਹੈ, ਛੋਟੇ ਸਾਹਿਬਜ਼ਾਦਿਆਂ ਦੀ ਕਚਹਿਰੀ ਵਿੱਚ ਪਹਿਲੀ ਪੇਸ਼ੀ ਸੀ।
ਮਾਤਾ ਜੀ ਨੂੰ ਠੰਡੇ ਬੁਰਜ ਵਿੱਚ ਭੇਜ ਦਿੱਤਾ ਗਿਆ ਹੈ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਕਚਹਿਰੀ ਵੱਲ ਲਿਜਾਇਆ ਜਾ ਰਿਹਾ ਹੈ। ਅੱਜ ਕਚਹਿਰੀ ਦਾ ਵੱਡਾ ਦਰਵਾਜ਼ਾ ਖੁੱਲ੍ਹਾ ਸੀ। ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਲੈ ਕੇ ਗਏ। ਵਜ਼ੀਰ ਖਾਨ ਤਖਤ ਤੇ ਬੈਠਾ ਹੈ, ਉਹਦੇ ਅਹਿਲਕਾਰ, ਕਾਜੀ, ਮੌਲਵੀ, ਹੋਰ ਕਈ ਸਿਪੇ ਸਲਾਰ ਉੱਥੇ ਬੈਠੇ ਨੇ। ਸਾਹਿਬਜ਼ਾਦੇ ਜਦੋਂ ਕਚਹਿਰੀ ਵਿੱਚ ਪਹੁੰਚੇ, ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਚਾ ਨੰਦ ਦੇ ਕੰਨ ਖੜੇ ਹੋਏ। ਉਸੇ ਵੇਲੇ ਸਾਹਿਬਜ਼ਾਦਿਆਂ ਨੂੰ ਡਾਂਟਦਾ, ਕਹਿੰਦੇ ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ, ਇਹ ਵਜ਼ੀਰ ਖਾਨ ਦੀ ਕਚਹਿਰੀ ਹੈ, ਇੱਥੇ ਫਤਿਹ ਨਹੀਂ ਬੁਲਾਈ ਜਾਂਦੀ, ਇੱਥੇ ਝੁਕ ਕੇ ਵਜ਼ੀਰ ਖਾਨ ਨੂੰ ਸਲਾਮ ਕਰੋ। ਸਾਹਿਬਜ਼ਾਦੇ ਕਹਿਣ ਲੱਗੇ, ਅਸੀਂ ਇੱਕ ਅਕਾਲ ਪੁਰਖ ਨੂੰ ਸੀਸ ਝੁਕਾ ਦਿੱਤਾ ਹੈ, ਅਕਾਲ ਪੁਰਖ ਨੂੰ ਨਮਸਕਾਰ ਕਰਦੇ ਹਾਂ, ਉਹਦੇ ਤੋਂ ਇਲਾਵਾ ਅਸੀਂ ਕਿਸੇ ਨੂੰ ਸੀਸ ਝੁਕਾ ਕੇ ਨਮਸਕਾਰ ਨਹੀਂ ਕਰਦੇ। ਕਹਿਣ ਲੱਗੇ, ਤੁਹਾਡੇ ਪਿਤਾ ਜਿਨੇ ਇਹ ਫਤਿਹ ਦਾ ਨਾਅਰਾ ਬੁਲੰਦ ਕੀਤਾ ਹੈ, ਤੁਹਾਡੇ ਪਿਤਾ ਨੂੰ ਤੇ ਤੁਹਾਡੇ ਭਰਾਵਾਂ ਨੂੰ ਚਮਕੌਰ ਦੀ ਗੜ੍ਹੀ ਵਿੱਚ ਅਸੀਂ ਕਤਲ ਕਰ ਦਿੱਤਾ ਹੈ ਤੇ ਤੁਹਾਡੇ ਪਿਤਾ ਦਾ ਸੀਸ ਧੜ ਨਾਲੋਂ ਕੱਟ ਕੇ ਦਿੱਲੀ ਭੇਜ ਦਿੱਤਾ ਗਿਆ ਹੈ। ਤੇ ਸਾਹਿਬਜ਼ਾਦਿਆਂ ਦਾ ਸਵਾਲ ਸੀ, ਤੁਹਾਡੀ ਕਚਹਿਰੀ ਵਿੱਚ ਉਹ ਸਿਪਾਹੀ ਜਿਹਨੇ ਸਾਡੇ ਪਿਤਾ ਦਾ ਸੀਸ ਧੜ ਨਾਲੋਂ ਵੱਖ ਕੀਤਾ, ਉਹ ਜਰਨੈਲ ਜਿਹਨੇ ਸਾਡੇ ਪਿਤਾ ਦੇ ਨਾਲ ਮੁਕਾਬਲਾ ਕੀਤਾ ਤੇ ਉਹਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ, ਸਾਡੇ ਸਾਹਮਣੇ ਤੇ ਲਿਆਓ। ਤੇ ਕੌਣ ਸੀ ਜਿਹੜਾ ਇਹ ਕਹਿ ਸਕਦਾ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸੀਸ ਧੜ ਨਾਲੋਂ ਵੱਖ ਕੀਤਾ ਹੈ? ਸਾਰਿਆਂ ਨੇ ਨੀਵੀਂ ਪਾ ਲਈ। ਸਾਹਿਬਜ਼ਾਦੇ ਕਹਿਣ ਲੱਗੇ, ਵਜ਼ੀਰ ਖਾਂ, ਦੁਨੀਆ ਦੀ ਕੋਈ ਵੀ ਤਾਕਤ ਨਹੀਂ ਜਿਹੜੀ ਸਾਡੇ ਪਿਤਾ ਦੇ ਸਾਹਮਣੇ ਟਿਕ ਸਕੇ। ਦੁਨੀਆ ਤੇ ਐਸਾ ਕੋਈ ਜਰਨੈਲ ਪੈਦਾ ਹੀ ਨਹੀਂ ਹੋਇਆ ਜਿਹੜਾ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਮੁਕਾਬਲਾ ਕਰ ਸਕੇ। ਵਜ਼ੀਰ ਖਾਨ ਨੇ ਅਗਲਾ ਸਵਾਲ ਕੀਤਾ, ਸਾਹਿਬਜ਼ਾਦਿਓ, ਤੁਹਾਨੂੰ ਆਜ਼ਾਦ ਕੀਤਾ ਜਾ ਸਕਦਾ ਹੈ, ਤੁਹਾਨੂੰ ਰਿਹਾ ਕੀਤਾ ਜਾ ਸਕਦਾ ਹੈ ਜੇ ਤੁਸੀਂ ਇਸਲਾਮ ਕਬੂਲ ਕਰ ਲਓ। ਜੇ ਤੁਸੀਂ ਮੁਸਲਮਾਨ ਬਣਨਾ ਕਬੂਲ ਕਰ ਲਓਗੇ, ਤੁਹਾਨੂੰ ਕੇਵਲ ਆਜ਼ਾਦ ਹੀ ਨਹੀਂ ਕੀਤਾ ਜਾਏਗਾ, ਤੁਹਾਨੂੰ ਜਗੀਰਾਂ ਦਿੱਤੀਆਂ ਜਾਣਗੀਆਂ, ਤੁਹਾਨੂੰ ਰਾਜ ਭਾਗ ਦਿੱਤੇ ਜਾਣਗੇ, ਅਮੀਰ ਮੁਸਲਮਾਨਾਂ ਦੀਆਂ ਧੀਆਂ ਨਾਲ ਤੁਹਾਡੇ ਨਿਕਾਹ ਪੜ੍ਹਾਏ ਜਾਣਗੇ, ਤੁਸੀਂ ਰਾਜ ਭੋਗੋਗੇ, ਸੁੱਖ ਮਾਣੋਗੇ, ਇਸਲਾਮ ਕਬੂਲ ਕਰ ਲਓ। ਪਰ ਸਾਹਿਬਜ਼ਾਦਿਆਂ ਦਾ ਇੱਕੋ ਹੀ ਜਵਾਬ ਸੀ, ਵਜ਼ੀਰ ਖਾਨ, ਸਾਨੂੰ ਧਰਮ ਜਾਨ ਨਾਲੋਂ ਵੱਧ ਕੇ ਪਿਆਰਾ ਹੈ, ਅਸੀਂ ਮੌਤ ਤੇ ਕਬੂਲ ਕਰ ਸਕਦੇ ਹਾਂ, ਪਰ ਇਸਲਾਮ ਕਬੂਲ ਨਹੀਂ ਕਰ ਸਕਦੇ। ਲੋਕ ਆਪਸ ਵਿੱਚ ਗੱਲਾਂ ਕਰ ਰਹੇ ਸੀ, ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਨੇ ਤੇ ਇਹਨਾਂ ਦੇ ਪਿਤਾ ਨੇ ਵੀ ਕਰਾਮਾਤ ਦਿਖਾਉਣੀ ਮਨਜ਼ੂਰ ਨਹੀਂ ਸੀ ਕੀਤੀ, ਉਹਨੇ ਇਸਲਾਮ ਕਬੂਲ ਨਹੀਂ ਸੀ ਕੀਤਾ, ਉਹਨੇ ਮੌਤ ਪ੍ਰਵਾਨ ਕਰ ਲਈ ਸੀ। ਇਹ ਉਸੇ ਦਾਦੇ ਦੇ ਪੋਤਰੇ ਨੇ, ਉਹਦਾ ਹੀ ਖੂਨ ਇਹਨਾਂ ਦੀਆਂ ਰਗਾਂ ਵਿੱਚ ਹੈ, ਇਹ ਵੀ ਮੌਤ ਤੇ ਕਬੂਲ ਕਰ ਲੈਣਗੇ ਪਰ ਇਸਲਾਮ ਕਬੂਲ ਨਹੀਂ ਕਰਨਗੇ। ਸੁੱਚਾ ਨੰਦ ਨੇ ਸਖਤੀ ਭਰੇ ਸ਼ਬਦਾਂ ਨਾਲ ਸਾਹਿਬਜ਼ਾਦਿਆਂ ਨੂੰ ਡਾਂਟਿਆ, ਝਿੜਕਿਆ, ਯਤਨ ਕੀਤਾ ਗਿਆ ਕਿ ਇਹ ਇਸਲਾਮ ਕਬੂਲ ਕਰਨ। ਡਰਾਵੇ, ਲਾਲਚ, ਧਮਕੀਆਂ ਦਿੱਤੀਆਂ, ਪਰ ਸਾਹਿਬਜ਼ਾਦਿਆਂ ਨੇ ਉਹਨਾਂ ਦੀ ਇੱਕ ਨਹੀਂ ਸੁਣੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਤੇ ਭਰੋਸਾ ਰੱਖ ਕੇ ਇੱਕੋ ਹੀ ਬਚਨ ਕਹਿੰਦੇ ਸੀ ਕਿ ਸਾਨੂੰ ਧਰਮ ਜਾਨ ਨਾਲੋਂ ਕਿਤੇ ਵੱਧ ਕੇ ਪਿਆਰਾ ਹੈ, ਅਸੀਂ ਇਸਲਾਮ ਕਬੂਲ ਨਹੀਂ ਕਰਾਂਗੇ। ਵਜ਼ੀਰ ਖਾਨ ਕਹਿਣ ਲੱਗਿਆ, ਜੇ ਤੁਸੀਂ ਬੱਚੇ ਹੋ ਵਾਪਸ ਜਾਓ, ਆਪਣੀ ਦਾਦੀ ਮਾਤਾ ਦੇ ਨਾਲ ਸਲਾਹ ਕਰੋ, ਜੇ ਮਨ ਬਦਲ ਜਾਏ ਕੱਲ੍ਹ ਤੁਹਾਨੂੰ ਕਚਹਿਰੀ ਵਿੱਚ ਫਿਰ ਸੱਦਿਆ ਜਾਏਗਾ, ਜੇ ਤੁਸੀਂ ਇਸਲਾਮ ਕਬੂਲ ਕਰ ਲਓਗੇ ਤੁਹਾਨੂੰ ਮਾਫ ਕਰ ਦਿੱਤਾ ਜਾਏਗਾ। ਦਾਦੀ ਮਾਂ ਮਾਤਾ ਗੁਜਰ ਕੌਰ ਠੰਡੇ ਬੁਰਜ ਵਿੱਚ ਬੈਠੇ ਹੋਏ ਨੇ। ਬਹੁਤ ਉੱਚਾ ਸੀ ਜੀ ਇਹ ਠੰਡਾ ਬੁਰਜ, ਤੇ ਕਹਿੰਦੇ ਨੇ ਕਿ ਅੱਜ ਦੇ ਜਿਵੇਂ ਏਸੀ ਰੂਮ ਨੇ ਉਵੇਂ ਜਿਵੇਂ ਇਹ ਸਰਹੰਦ ਦਾ ਠੰਡਾ ਬੁਰਜ ਬਣਾਇਆ ਗਿਆ ਸੀ। ਨਦੀ ਦਾ ਪਾਣੀ ਖਹਿ ਕੇ ਲੰਘਦਾ ਸੀ, ਬਹੁਤ ਉੱਚਾ ਸੀ ਤੇ ਗਰਮੀ ਦੇ ਵਿੱਚ ਵੀ ਬਹੁਤ ਠੰਡੀ ਹਵਾ ਇੱਥੇ ਆਇਆ ਕਰਦੀ ਸੀ। ਤੇ ਵਜ਼ੀਰ ਖਾਨ ਨੇ ਇੱਥੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇਹ ਸ਼ਰਾਬ ਦੇ ਪਿਆਲੇ ਚਲਾਉਂਦਾ ਸੀ। ਇੱਥੇ ਬੈਠ ਕੇ ਇਹ ਗਰਮੀ ਦੀ ਰੁੱਤ ਦੇ ਵਿੱਚ ਇਹ ਜਿਹੜਾ ਇਸ ਤਰੀਕੇ ਦੇ ਨਾਲ ਆਪਣਾ ਸੁੱਖ ਆਨੰਦ ਮਾਣਿਆ ਕਰਦਾ ਸੀ। ਦਾਦੀ ਮਾਂ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਬੈਠੇ ਬਾਰ-ਬਾਰ ਪੌੜੀਆਂ ਵੱਲ ਤੱਕਦੇ ਨੇ, ਮੇਰੇ ਲਾਲ ਕਿਉਂ ਨਹੀਂ ਆਏ? ਕਿਤੇ ਉਹ ਜਿਹੜਾ ਧਰਮ ਤੋਂ ਡਿੱਗ ਤੇ ਨਹੀਂ ਗਏ। ਦਾਦੀ ਮਾਂ ਮਾਤਾ ਗੁਜਰ ਕੌਰ ਜੀ ਵਾਸਤੇ ਸਭ ਤੋਂ ਵੱਡੀ ਅਣਹੋਣੀ ਇਹ ਸੀ, ਕਿਤੇ ਮੇਰੇ ਲਾਲਾਂ ਨੂੰ ਸਿੱਖੀ ਤੋਂ ਮੁਨਕਰ ਨਾ ਕਰ ਦੇਣ, ਕਿਤੇ ਮੇਰੇ ਛੋਟੇ-ਛੋਟੇ ਬੱਚਿਆਂ ਨੂੰ ਇਸਲਾਮ ਵਿੱਚ ਨਾ ਲੈ ਆਉਣ, ਕਿਉਂਕਿ ਉਹ ਹਰ ਇੱਕ ਤਰੀਕਾ ਵਰਤਦੇ ਸੀ ਡਰਾਉਣ ਦਾ, ਧਮਕਾਉਣ ਦਾ, ਲਾਲਚ ਦੇਣ ਦਾ। ਤੇ ਦਾਦੀ ਮਾਂ ਦੇ ਮਨ ਵਿੱਚ ਸੀ ਕਿਤੇ ਮੇਰੇ ਸਾਹਿਬਜ਼ਾਦਿਆਂ ਨੂੰ, ਮੇਰੇ ਪੋਤਰਿਆਂ ਨੂੰ ਦੁਸ਼ਮਣ ਇੱਦਾਂ ਦੀਆਂ ਸਖਤ ਸਜ਼ਾਵਾਂ ਨਾ ਦੇਣ ਕਿ ਉਹ ਆਪਣੇ ਦੀਨ ਈਮਾਨ ਤੋਂ ਡੋਲ ਜਾਣ। ਪਰ ਉਹ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਖੂਨ ਹੈ ਜੀ, ਨਹੀਂ ਡੋਲੇ। ਆਖਰ ਦੁਪਹਿਰਾਂ ਢਲ ਚੁੱਕੀਆਂ ਸੀ। ਅੱਜ ਦਾ ਜਿਹੜਾ ਦਿਨ ਹੈ 11 ਪੋਹ, ਦਾਦੀ ਮਾਂ ਮਾਤਾ ਗੁਜਰ ਕੌਰ ਜੀ ਤੱਕਦੇ ਨੇ, ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈ ਕੇ ਆਏ, ਦਾਦੀ ਮਾਂ ਦੇ ਕੋਲ ਭੇਜਿਆ। ਦਾਦੀ ਮਾਂ ਮਾਤਾ ਗੁਜਰ ਕੌਰ ਜੀ ਨੇ ਦੋਵਾਂ ਸਾਹਿਬਜ਼ਾਦਿਆਂ ਨੂੰ ਘੁੱਟ ਕੇ ਸੀਨੇ ਨਾਲ ਲਾਇਆ, ਗਲਵੱਕੜੀ ਵਿੱਚ ਲਿਆ। ਕਿੰਨਾ ਚਿਰ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਗਲ ਨਾਲ ਲਾ ਕੇ ਬੈਠੇ ਰਹੇ।
ਫਿਰ ਦੋਵਾਂ ਸਾਹਿਬਜ਼ਾਦਿਆਂ ਦੇ ਸੀਸ ਗੋਦ ਵਿੱਚ ਰੱਖ ਲਏ। ਦਾਦੀ ਮਾਂ ਮਾਤਾ ਗੁਜਰ ਕੌਰ ਜੀ ਨੇ ਸਾਰੇ ਦਿਨ ਦਾ ਹਾਲ, ਕਚਹਿਰੀ ਵਿੱਚ ਕੀ ਕੁਝ ਹੋਇਆ, ਸਭ ਕੁਝ ਪੁੱਛਿਆ। ਦਾਦੀ ਮਾਂ ਨੂੰ ਸਭ ਕੁਝ ਦੱਸਿਆ। ਵਜ਼ੀਰ ਖਾਨ ਦੇ ਇਸ ਸਰਹੰਦ ਦੇ ਵਿੱਚ ਇੱਕ ਉਹਦੇ ਰਸੋਈ ਘਰ ਦੇ ਵਿੱਚ ਗੁਰੂ ਨੂੰ ਪਿਆਰ ਕਰਨ ਵਾਲਾ ਵੀਰ ਕੰਮ ਕਰਦਾ ਹੈ, ਜਿਹਦਾ ਨਾਮ ਹੈ ਭਾਈ ਮੋਤੀ ਰਾਮ ਜੀ। ਮਹਿਰਾ ਬਰਾਦਰੀ ਨਾਲ ਸੰਬੰਧ ਰੱਖਦਾ ਸੀ। ਇਹਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਿਰਧ ਮਾਤਾ ਤੇ ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਗ੍ਰਿਫਤਾਰ ਕਰਕੇ ਤੇ ਸਰਹੰਦ ਲਿਆਂਦੇ ਗਏ ਨੇ ਤੇ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ। ਇਹਦਾ ਕੰਮ ਇਹ ਸੀ, ਜਿਹੜਾ ਭਾਈ ਮੋਤੀ ਰਾਮ ਸੀ, ਇਹ ਸਰਹੰਦ ਦੇ ਵਿੱਚ ਰਸੋਈਆ ਸੀ ਤੇ ਇਹ ਜਿਹੜੇ ਹਿੰਦੂ ਕੈਦੀ ਸੀ ਉਹਨਾਂ ਦੇ ਵਾਸਤੇ ਭੋਜਨ ਪ੍ਰਸ਼ਾਦਾ ਲੰਗਰ ਤਿਆਰ ਕਰਕੇ ਉਹਨਾਂ ਨੂੰ ਦਿਆ ਕਰਦਾ ਸੀ। ਇਹਨੂੰ ਪਤਾ ਲੱਗਿਆ ਕਿ ਗੁਰੂ ਜੀ ਦੇ ਸਾਹਿਬਜ਼ਾਦੇ ਤੇ ਮਾਤਾ ਜੀ ਗ੍ਰਿਫਤਾਰ ਕੀਤੇ ਗਏ ਨੇ। ਕਹਿੰਦੇ ਨੇ ਇਹ ਭੋਜਨ ਦਾ ਥਾਲ ਪਰੋਸ ਕੇ ਲਿਆਇਆ। ਹਾਲਾਂਕਿ ਵਜ਼ੀਰ ਖਾਨ ਦਾ ਇਹ ਹੁਕਮ ਸੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਾਤਾ ਤੇ ਉਹਦੇ ਪੁੱਤਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਾ ਦਿੱਤੀ ਜਾਵੇ, ਨਾ ਥੱਲੇ ਵਿਛਾਉਣ ਵਾਸਤੇ ਕੋਈ ਬਸਤਰ, ਨਾ ਉੱਪਰ ਲੈਣ ਵਾਸਤੇ ਕੋਈ ਬਸਤਰ, ਨਾ ਕੋਈ ਭੋਜਨ ਪ੍ਰਸ਼ਾਦੇ ਦਾ ਪ੍ਰਬੰਧ। ਕਹਿੰਦਾ ਸੀ ਭੁੱਖੇ ਪਿਆਸੇ ਠੰਡ ਵਿੱਚ ਰੱਖਿਆ ਜਾਏ, ਜਦੋਂ ਦੁੱਖ ਮਿਲੇਗਾ ਇਸਲਾਮ ਕਬੂਲ ਕਰਨਗੇ ਤੇ ਮੈਂ ਸਮਝਾਂਗਾ ਮੇਰੀ ਜਿੱਤ ਹੋਈ ਹੈ। ਭਾਈ ਮੋਤੀ ਰਾਮ ਲੰਗਰ ਪ੍ਰਸ਼ਾਦਾ ਤਿਆਰ ਕਰਦਾ, ਥਾਲ ਵਿੱਚ ਪਰੋਸ ਕੇ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹ ਕੇ ਮਾਤਾ ਗੁਜਰ ਕੌਰ ਜੀ ਦੇ ਕੋਲ ਪਹੁੰਚਦਾ, ਜਾ ਕੇ ਸੀਸ ਝੁਕਾ ਕੇ ਨਮਸਕਾਰ ਕੀਤੀ। ਕਹਿਣ ਲੱਗਿਆ, ਜੀ ਮੈਂ ਗੁਰੂ ਘਰ ਨੂੰ ਪਿਆਰ ਕਰਨ ਵਾਲਾ ਆਪ ਜੀ ਦਾ ਨਿਮਾਣਾ ਸੇਵਕ ਹਾਂ ਤੇ ਆਪ ਜੀ ਦੇ ਵਾਸਤੇ ਲੰਗਰ ਪ੍ਰਸ਼ਾਦਾ ਲੈ ਕੇ ਆਇਆ ਹਾਂ। ਮਾਤਾ ਜੀ ਕਹਿਣ ਲੱਗੇ, ਮੈਂ ਤੇ ਸੁਣਿਆ ਸੀ ਵਜ਼ੀਰ ਖਾਨ ਨੇ ਮਨ੍ਹਾ ਕੀਤਾ ਹੋਇਆ ਹੈ। ਤੇ ਭਾਈ ਮੋਤੀ ਰਾਮ ਕਹਿੰਦੇ, ਜੀ ਬਿਲਕੁਲ ਮਨ੍ਹਾ ਕੀਤਾ ਹੈ। ਮਾਤਾ ਜੀ ਕਹਿੰਦੇ, ਜੇ ਉਹਨੂੰ ਪਤਾ ਲੱਗ ਗਿਆ ਤੈਨੂੰ ਸਜ਼ਾ ਦੇਵੇਗਾ। ਤੇ ਭਾਈ ਮੋਤੀ ਰਾਮ ਕਹਿਣ ਲੱਗਿਆ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਕੁਰਬਾਨੀ ਤੋਂ ਮੇਰੀ ਕੁਰਬਾਨੀ ਵੱਡੀ ਨਹੀਂ ਤੇ ਮੈਂ ਹਰ ਇੱਕ ਦੁੱਖ ਸਜ਼ਾ ਭੁਗਤਣ ਵਾਸਤੇ ਤਿਆਰ ਹਾਂ। ਮਾਤਾ ਜੀ ਕਹਿਣ ਲੱਗੇ, ਮੋਤੀ ਰਾਮ ਤੇਰੀ ਸੇਵਾ ਤੇਰੀ ਘਾਲਣਾ ਪ੍ਰਵਾਨ ਹੈ, ਪਰ ਵਜ਼ੀਰ ਖਾਨ ਦੇ ਘਰ ਦਾ ਬਣਿਆ ਪ੍ਰਸ਼ਾਦਾ ਪ੍ਰਵਾਨ ਨਹੀਂ, ਕਿਉਂਕਿ ਇਹਨੇ ਲੋਕਾਂ ਤੇ ਜ਼ੁਲਮ ਕਰਕੇ, ਲੋਕਾਂ ਤੇ ਅੱਤਿਆਚਾਰ ਕਰਕੇ ਧਨ ਕਮਾਇਆ ਤੇ ਇਹਦੇ ਘਰ ਦਾ ਪ੍ਰਸ਼ਾਦਾ ਅਸੀਂ ਨਹੀਂ ਛਕ ਸਕਦੇ। ਮਾਤਾ ਜੀ ਨੇ ਪ੍ਰਵਾਨ ਨਹੀਂ ਕੀਤਾ। ਮੋਤੀ ਰਾਮ ਨਿਰਾਸ਼ ਹੋਇਆ ਵਾਪਸ ਆਉਂਦਾ। ਰਾਤ ਪੈ ਚੁੱਕੀ ਸੀ, ਘਰ ਗਿਆ। ਜਦੋਂ ਘਰ ਪਹੁੰਚਿਆ ਤੇ ਬੜਾ ਨਿਰਾਸ਼, ਚਿਹਰੇ ਤੇ ਉਦਾਸੀ ਛਾਈ ਹੋਈ ਹੈ।
ਇਹਦੀ ਇੱਕ ਘਰ ਦੇ ਵਿੱਚ ਪਤਨੀ ਹੈ, ਇੱਕ ਪੁੱਤਰ ਹੈ, ਇਹਦੀ ਮਾਂ ਹੈ। ਤੇ ਮਾਂ ਪੁੱਛਦੀ ਹੈ, ਪੁੱਤ ਅੱਗੇ ਤੇ ਜਦੋਂ ਤੂੰ ਘਰ ਆਉਂਦਾ ਸੀ ਤੇਰੇ ਚਿਹਰੇ ਤੇ ਰੌਣਕ, ਹਸੂ ਹਸੂ ਕਰਦਾ ਚਿਹਰਾ ਤੇ ਬੜਾ ਖੁਸ਼ ਰਹਿੰਦਾ ਸੀ, ਪਰ ਅੱਜ ਤੇਰੇ ਚਿਹਰੇ ਤੇ ਨਿਰਾਸ਼ਾ, ਅੱਜ ਚਿਹਰੇ ਤੇ ਉਦਾਸੀ ਕਿਉਂ ਹੈ? ਕਹਿੰਦਾ, ਮਾਂ ਜਿਹੜਾ ਆਨੰਦਪੁਰ ਵਾਲਾ ਗੁਰੂ ਹੈ ਨਾ, ਮਾਂ ਕਹਿਣ ਲੱਗੀ ਹਾਂ। ਕਹਿੰਦਾ ਉਹਦੀ ਬਿਰਧ ਮਾਤਾ ਤੇ ਉਹਦੇ ਦੋ ਪੁੱਤਰ ਅੱਜ ਕੈਦ ਕਰਕੇ ਸਰਹੰਦ ਲਿਆਂਦੇ ਗਏ ਨੇ, ਤੇ ਮੇਰਾ ਚਿੱਤ ਕਰਦਾ ਸੀ ਉਹਨਾਂ ਨੂੰ ਪ੍ਰਸ਼ਾਦਾ ਛਕਾਵਾਂ। ਤੇ ਮਾਂ ਕਹਿੰਦੀ ਫਿਰ ਛਕਾਉਣਾ ਸੀ? ਕਹਿੰਦਾ ਮੈਂ ਲੈ ਕੇ ਗਿਆ ਸੀ, ਉਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਹੋਇਆ ਹੈ ਤੇ ਮੈਂ ਪ੍ਰਸ਼ਾਦਾ ਲੈ ਕੇ ਗਿਆ ਸੀ, ਪਰ ਉਹਨਾਂ ਨੇ ਪ੍ਰਵਾਨ ਨਹੀਂ ਕੀਤਾ। ਕਹਿੰਦੇ ਨੇ ਵਜ਼ੀਰ ਖਾਨ ਦੇ ਘਰ ਦਾ ਲੂਣ ਨਹੀਂ ਖਾਣਾ, ਤੇ ਮਾਂ ਪ੍ਰਸ਼ਾਦਾ ਵਾਪਸ ਮੋੜ ਦਿੱਤਾ ਹੈ। ਮੇਰਾ ਚਿੱਤ ਕਰਦਾ ਉਹਨਾਂ ਦੀ ਕੋਈ ਸੇਵਾ ਕਰਾਂ। ਤੇ ਮਾਂ ਕਹਿੰਦੀ ਤੂੰ ਸੇਵਾ ਕਰ, ਜੋ ਚਿੱਤ ਕਰਦਾ ਤੂੰ ਉਹਨਾਂ ਦੀ ਸੇਵਾ ਕਰ ਸਕਦਾ। ਕਹਿਣ ਲੱਗਿਆ, ਮਾਂ ਫਿਰ ਆਹ ਜਿਹੜੀ ਆਪਣੀ ਗਾਂ ਹੈ ਨਾ, ਇਹਦਾ ਦੁੱਧ ਚੋਵੋ, ਗਰਮ ਕਰੋ ਤੇ ਵਿੱਚ ਜੋ ਵੀ ਉਸ ਵਕਤ ਗਿਰੀਆਂ, ਛੁਹਾਰੇ, ਗੁੜ ਆਦਿ ਕਹਿੰਦਾ ਪਾ ਕੇ ਮੈਨੂੰ ਤਿਆਰ ਕਰਕੇ ਦਿਓ ਤੇ ਮੈਂ ਮਾਤਾ ਜੀ ਤੇ ਗੁਰੂ ਸਾਹਿਬ ਜੀ ਦੇ ਪੁੱਤਰਾਂ ਨੂੰ ਦੁੱਧ ਪਿਆ ਕੇ ਆਵਾਂ। ਦੁੱਧ ਗਰਮ ਕੀਤਾ ਗਿਆ, ਬਰਤਨ ਵਿੱਚ ਪਾਇਆ, ਦੋ ਗਲਾਸ ਲਏ। ਉਹ ਗਲਾਸ ਅੱਜ ਵੀ ਸਾਂਭ ਕੇ ਰੱਖੇ ਹੋਏ ਸਾਧ ਸੰਗਤ। ਗਿਲਾਸ ਲਏ, ਦਰਵਾਜ਼ੇ ਦੇ ਵਿੱਚ ਪਹੁੰਚਿਆ ਤੇ ਵਾਪਸ ਮੁੜ ਆਇਆ। ਮਾਂ ਕਹਿੰਦੀ ਮੁੜ ਕਿਉਂ ਆਏ? ਕਹਿਣ ਲੱਗਿਆ, ਮਾਂ ਵਜ਼ੀਰ ਖਾਨ ਦਾ ਸਖਤ ਹੁਕਮ ਹੈ, ਕੋਈ ਵੀ ਗੁਰੂ ਸਾਹਿਬ ਜੀ ਦੀ ਮਾਤਾ ਤੇ ਪੁੱਤਰਾਂ ਤੱਕ ਨਹੀਂ ਜਾ ਸਕਦਾ। ਕਹਿਣ ਲੱਗੀ ਫਿਰ? ਕਹਿੰਦਾ ਇੱਕ ਕੰਮ ਹੈ, ਜੇ ਸਿਪਾਹੀਆਂ ਨੂੰ ਕੁਝ ਰਿਸ਼ਵਤ ਵਜੋਂ ਦਿੱਤਾ ਜਾਏ ਤੇ ਸ਼ਾਇਦ ਮੈਂ ਠੰਡੇ ਬੁਰਜ ਦੇ ਉੱਪਰ ਪਹੁੰਚ ਸਕਦਾ। ਪਤਨੀ ਨੇ ਝੱਟ ਜਵਾਬ ਦਿੱਤਾ, ਕਹਿਣ ਲੱਗੀ ਮੇਰੇ ਗਹਿਣੇ ਪਏ ਨੇ ਕੁਝ, ਥੋੜ੍ਹੇ ਜਿਹੇ ਮੇਰੇ ਕੋਲ ਪੈਸੇ ਵੀ ਮੋਹਰਾਂ ਸਾਂਭੀਆਂ ਪਈਆਂ ਨੇ, ਉਹ ਲੈ ਜਾਓ ਤੇ ਸਿਪਾਹੀਆਂ ਨੂੰ ਰਿਸ਼ਵਤ ਦੇ ਕੇ ਤੇ ਦਾਦੀ ਮਾਂ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਓ। ਉਹਦੀ ਪਤਨੀ ਨੇ ਆਪਣੇ ਗਹਿਣੇ ਦਿੱਤੇ, ਕੁਝ ਮੋਹਰਾਂ ਇੱਕ ਰੁਮਾਲ ਵਿੱਚ ਲਪੇਟ ਕੇ ਮੋਤੀ ਰਾਮ, ਭਾਈ ਮੋਤੀ ਰਾਮ ਜੀ ਉਸ ਠੰਡੇ ਬੁਰਜ ਦੇ ਨੇੜੇ ਪਹੁੰਚਦੇ ਨੇ। ਸਿਪਾਹੀ ਨੇ ਵੇਖਿਆ ਕੋਈ ਆ ਰਿਹਾ, ਪੁੱਛਿਆ ਕੌਣ? ਕਹਿਣ ਲੱਗਿਆ ਮੈਂ ਮੋਤੀ ਰਾਮ। ਕਹਿੰਦੇ ਇਸ ਵੇਲੇ ਕੀ ਕਰਦਾ ਹੈ? ਕਹਿੰਦਾ ਮੈਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣਾ ਚਾਹੁੰਦਾ। ਸਿਪਾਹੀ ਨੇ ਵਰਜਿਆ, ਮੋਤੀ ਰਾਮ ਤੈਨੂੰ ਪਤਾ ਨਹੀਂ ਵਜ਼ੀਰ ਖਾਨ ਦਾ ਹੁਕਮ ਹੈ, ਇਹਨਾਂ ਦੀ ਮਦਦ ਕਰਨ ਵਾਲੇ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਜਾਏਗਾ। ਮੋਤੀ ਰਾਮ ਕਹਿੰਦਾ ਮੈਂ ਪ੍ਰਵਾਨ ਕਰਦਾ, ਪਰ ਮੈਂ ਇਹ ਸੇਵਾ ਜ਼ਰੂਰ ਕਰਨੀ ਹੈ। ਸਿਪਾਹੀ ਨੇ ਝਿੜਕਿਆ, ਮੋਤੀ ਰਾਮ ਜੀ ਨੇ ਉਹ ਮੋਹਰਾਂ, ਉਹ ਗਹਿਣੇ ਜਦੋਂ ਉਹਨੂੰ ਵਿਖਾਏ, ਲਾਲਚੀ ਹੋ ਗਿਆ। ਮੋਹਰਾਂ ਤੇ ਉਹ ਗਹਿਣਿਆਂ ਵਾਲਾ ਰੁਮਾਲ ਉਹ ਸਾਰਾ ਉਹਨੇ ਲੈ ਲਿਆ।
ਮੋਤੀ ਰਾਮ ਨੂੰ ਹੌਲੀ ਜਿਹੀ ਕੰਨ ਵਿੱਚ ਕਹਿੰਦਾ ਕਿ ਪੌੜੀਆਂ ਥਾਣੀ ਨਾ ਜਾਈਂ, ਪੌੜੀਆਂ ਥਾਣੀ ਜਾਏਗਾ, ਪੈਰਾਂ ਦੇ ਖੜਾਕ ਹੋਣ ਨਾਲ ਹੋਰ ਸਿਪਾਹੀਆਂ ਨੂੰ ਪਤਾ ਲੱਗੇਗਾ, ਪਕੜਿਆ ਜਾਏਗਾ। ਤੂੰ ਇੰਜ ਕਰ, ਠੰਡੇ ਬੁਰਜ ਦੇ ਪਿਛਲੇ ਪਾਸੇ ਇੱਕ ਪਿੱਪਲ ਦਾ ਦਰਖਤ ਹੈ, ਉਹ ਸਿੱਧਾ ਠੰਡੇ ਬੁਰਜ ਵਿੱਚ ਜਾਂਦਾ ਹੈ, ਉਹਦੇ ਰਾਹੀਂ ਉੱਪਰ ਚੜ੍ਹ ਤੇ ਸੇਵਾ ਕਰ। ਭਾਈ ਮੋਤੀ ਰਾਮ ਕਹਿੰਦੇ ਉਸ ਦਰਖਤ ਦੇ ਰਾਹੀਂ ਉੱਪਰ ਚੜ੍ਹਿਆ। ਸਤਿਕਾਰਯੋਗ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਇਹਨੇ ਦੁੱਧ ਪਿਆਉਣ ਦੀ ਸੇਵਾ ਕੀਤੀ। ਇੱਕ ਕਵੀ ਕਹਿੰਦਾ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਇਹ ਅੱਜ ਦਾ ਜਿਹੜਾ ਦਿਨ ਹੈ ਜੀ 11 ਪੋਹ, ਅੱਜ ਦੇ ਦਿਨ ਦੀ ਇਹ ਸਾਰੀ ਘਟਨਾ ਸੀ। ਅੱਜ ਰਾਤ ਭਾਈ ਮੋਤੀ ਰਾਮ ਜੀ ਨੇ ਪਹਿਲੀ ਰਾਤ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ। ਅਗਲੀ 12 ਪੋਹ ਦੀ ਰਾਤ ਫਿਰ ਭਾਈ ਮੋਤੀ ਰਾਮ ਜੀ ਨੇ ਇਹ ਸੇਵਾ ਕੀਤੀ। ਇਹਦੇ ਫਲਸਰੂਪ ਇਹਨੂੰ ਕੀ ਮਿਲਿਆ, ਅੱਗੇ ਆਪਾਂ ਵਿਚਾਰ ਕਰਾਂਗੇ। ਸੋ ਅੱਜ 11 ਪੋਹ ਦੀ ਰਾਤ ਦਿਨ ਕਚਹਿਰੀ ਦੇ ਵਿੱਚ ਬੀਤਦਾ ਹੈ। ਸਾਰੀ ਰਾਤ ਦਾਦੀ ਮਾਂ, ਕਿਉਂਕਿ ਨਾ ਥੱਲੇ ਵਿਛਾਉਣ ਵਾਸਤੇ ਕੋਈ ਬਸਤਰ ਹੈ, ਨਾ ਉੱਤੇ ਲੈਣ ਵਾਸਤੇ ਕੋਈ ਬਸਤਰ ਹੈ, ਦੋਵਾਂ ਸਾਹਿਬਜ਼ਾਦਿਆਂ ਨੂੰ ਆਪਣੀ ਗੋਦ ਵਿੱਚ ਪਾਇਆ ਹੋਇਆ ਹੈ। ਇੱਕ ਇਤਿਹਾਸਕਾਰ ਕਹਿੰਦਾ, ਦਾਦੀ ਮਾਂ ਆਪਣੇ ਸਾਹਾਂ ਦੇ ਨਾਲ ਹੱਥ ਗਰਮ ਕਰਦੀ ਸੀ। ਆਪਾਂ ਵੇਖਦੇ ਹਾਂ ਸਾਹਾਂ ਦੇ ਨਾਲ ਗਰਮ ਹਵਾ ਮੁੱਖ ਚੋਂ ਨਿਕਲਦੀ ਤੇ ਹੱਥ ਗਰਮ ਹੋ ਜਾਂਦੇ ਨੇ। ਸਾਹਾਂ ਦੇ ਨਾਲ ਹੱਥ ਗਰਮ ਕਰਦੀ ਸੀ ਤੇ ਸਾਹਿਬਜ਼ਾਦਿਆਂ ਦੇ ਚਿਹਰਿਆਂ ਨੂੰ ਨਿੱਘ ਦੇਣ ਦਾ ਯਤਨ ਕਰਦੀ ਸੀ। ਕਿੱਦਾਂ ਦਾ ਉਹ ਮਾਹੌਲ ਹੋਏਗਾ, ਸੱਚ ਕਰਕੇ ਜਾਣਿਓ, ਸੋਚ ਕੇ ਹੀ ਮਨ ਭਰ ਆਉਂਦਾ ਹੈ। ਗੁਰੂ ਕਿਰਪਾ ਕਰੇ ਇਹਨਾਂ ਦਿਨਾਂ ਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਵਿੱਚ ਅੱਤ ਦੇ ਤਸੀਹੇ ਸਹੇ ਕਿ ਅਸੀਂ ਸੁੱਖ ਆਨੰਦ ਦੀ ਜ਼ਿੰਦਗੀ ਜੀ ਸਕੀਏ। ਗੁਰੂ ਕਿਰਪਾ ਕਰੇ। ਅਗਲੀ ਵਿਚਾਰ ਆਪਾਂ ਕੱਲ੍ਹ ਕਰਾਂਗੇ।